ਜਿੱਥੇ ਪਿਆਰ ਹੈ ਨਾ, ਉੱਥੇ ਡਰ ਹੋਏਗਾ, ਉੱਥੇ ਅਦਬ ਹੋਏਗਾ। ਮੈਂ ਕਈ ਵਾਰ ਬੇਨਤੀ ਕਰਦਾ ਹੁੰਨਾ, ਕੀਰਤਪੁਰ ਸਾਹਿਬ ਦੀ ਧਰਤੀ ਹੈ ਗੁਰਮੁਖੋ, ਕਾਬਲ ਤੋਂ ਸੰਗਤਾਂ ਬਾਣੀ ਗਾਉਂਦੀਆਂ ਆ ਰਹੀਆਂ, ਇਦਾਂ ਬਾਣੀ ਗਾਉਂਦੀਆਂ ਗੁਰਮੁਖੋ ਜ਼ੋਰ-ਜ਼ੋਰ ਦੀ ਆ ਰਹੀਆਂ ਸੰਗਤਾਂ। ਦੁਪਹਿਰ ਦਾ ਸਮਾਂ, ਗੁਰੂ ਹਰਿਰਾਏ ਸਾਹਿਬ ਪਾਤਸ਼ਾਹ ਪਲੰਘ ਦੇ ਉੱਤੇ ਗੁਰਮੁਖੋ ਨੇਤਰ ਬੰਦ ਕੀਤੇ ਐ, ਆਰਾਮ ਕਰਨ ਦੇ ਲੰਮੇ ਪਏ ਐ। ਜਦੋਂ ਕੋਲ ਦੀ, ਕਿਉਂਕਿ ਅੱਜ ਵਾਂਗ ਸਪੀਕਰ ਤੇ ਹੁੰਦਾ ਨਹੀਂ ਸੀ ਵੀ ਦੂਰੋਂ ਪਤਾ ਲੱਗ ਜਾਏਗਾ। ਜਦੋਂ ਸੰਗਤਾਂ ਇਦਾਂ ਦਰਵਾਜ਼ੇ ਦੇ ਕੋਲ ਦੀ ਲੰਘਣ ਲੱਗੀਆਂ ਨਾ ਅੱਗੇ ਨੂੰ, ਤੇ ਗੁਰੂ ਪਾਤਸ਼ਾਹ ਦੇ ਕੰਨਾਂ ਵਿੱਚ ਆਵਾਜ਼ ਪਈ ਗੁਰਮੁਖੋ ਬਾਣੀ ਦੀ, ਤੇ ਬਾਣੀ ਦੀ ਆਵਾਜ਼ ਪਈ, ਗੁਰੂ ਪਾਤਸ਼ਾਹ ਇੱਕਦਮ ਜ਼ੋਰ ਦੀ ਤੇਜ਼ੀ ਨਾਲ ਉੱਠੇ ਗੁਰਮੁਖੋ ਪਲੰਘ ਤੋਂ, ਤੇਜ਼ੀ ਨਾਲ ਉੱਠੇ, ਉੱਠ ਕੇ ਹੱਥ ਜੋੜ ਕੇ ਖੜੇ ਹੋ ਗਏ। ਜਦੋਂ ਤੱਕ ਸੰਗਤਾਂ ਬਾਣੀ ਗਾਉਂਦੀਆਂ ਗਾਉਂਦੀਆਂ ਅੱਗੇ ਲੰਘ ਗਈਆਂ ਨਾ ਲੰਗਰਾਂ ਵਾਲੇ ਪਾਸੇ ਨੂੰ, ਕਿਉਂਕਿ ਸੰਗਤਾਂ ਪਹਿਲਾਂ ਗੁਰਮੁਖੋ ਲੰਗਰ ਛਕਦੀਆਂ ਸੀ, ਫਿਰ ਦਰਸ਼ਨ ਗੁਰੂ ਪਾਤਸ਼ਾਹ ਦੇ ਕਰਦੀਆਂ ਸਨ। ਤੇ ਪਾਤਸ਼ਾਹ ਦੇ ਉੱਠਦਿਆਂ ਨਾ ਕਾਹਲੀ ਦੇ ਵਿੱਚ ਗੁਰਮੁਖੋ ਮੰਜੇ ਦੇ ਪਾਵੇ ਦੀ ਮੇਖ ਬਾਹਰ ਨਿਕਲੀ ਹੋਈ ਸੀ, ਉਹ ਮੇਖ ਲੱਗੀ ਤੇ ਗੋਡੇ ਵਿੱਚੋਂ ਖੂਨ ਚੱਲ ਪਿਆ। ਖੂਨ ਏਦਾਂ ਵਹਿੰਦਾ ਰਿਹਾ, ਖੂਨ ਵਹਿੰਦਾ ਰਿਹਾ, ਪਰ ਗੁਰੂ ਹਰਿਰਾਏ ਸਾਹਿਬ ਪਾਤਸ਼ਾਹ ਹੱਥ ਜੋੜ ਕੇ ਗੁਰਮੁਖੋ ਖੜੇ ਰਹੇ ਜਦੋਂ ਤੱਕ ਬਾਣੀ ਦੀ ਆਵਾਜ਼ ਕੰਨਾਂ 'ਚ ਪੈਂਦੀ ਰਹੀ। ਸਿੱਖ ਆਏ, ਖੂਨ ਵਗਦਿਆਂ ਹੋਇਆਂ ਦੇਖਿਆ, ਪਾਤਸ਼ਾਹ ਤੁਸੀਂ ਤਾਂ ਬਾਣੀ ਦੇ ਦਾਤੇ ਹੋ, ਤੁਸੀਂ ਤੇ ਗੁਰੂ ਹੋ, ਧੰਨ ਗੁਰੂ ਪਾਤਸ਼ਾਹ ਤੁਸੀਂ ਬੈਠ ਜਾਣਾ ਸੀ, ਤੁਹਾਡੇ ਗੋਡੇ 'ਚ ਖੂਨ ਵਹਿ ਰਿਹਾ ਸੀ। ਪਾਤਸ਼ਾਹ ਕਹਿਣ ਲੱਗੇ ਨਹੀਂ ਭਾਈ। ਪਾਤਸ਼ਾਹ ਕਹਿਣ ਲੱਗੇ ਗੁਰਸਿੱਖੋ ਜਿਨ ਪੈ ਅਦਬ ਨਾ ਬਾਣੀ ਧਾਰਾ, ਸੋ ਜਾਨੋ ਸਿੱਖ ਨਹੀਂ ਹਮਾਰਾ। ਗੁਰਮੁਖੋ ਬਹੁਤ ਕੀਮਤੀ ਬਚਨ ਹੈ। ਜਿਨ ਭੈ ਅਦਬ, ਜਿਨ੍ਹਾਂ ਦੇ ਮਨ ਵਿੱਚ ਭੈ ਨਹੀਂ ਹੈ, ਅਦਬ ਨਹੀਂ ਹੈ ਬਾਣੀ ਦਾ, ਉਹ ਕੁਛ ਵੀ ਹੋਵੇ ਉਹ ਸਾਡਾ ਸਿੱਖ ਨਹੀਂ ਹੋ ਸਕਦਾ। ਸਾਡਾ ਸਿੱਖ ਉਹ ਹੈ ਜਿਹਦੇ ਮਨ ਵਿੱਚ ਗੁਰੂ ਤੇ ਗੁਰੂ ਦੀ ਬਾਣੀ ਦਾ ਭੈ ਹੈ, ਅਦਬ ਹੈ। ਗੁਰਮੁਖੋ ਜੇ ਗੁਰੂ ਬਾਣੀ ਦਾ ਇੰਨਾ ਸਤਿਕਾਰ ਕਰਦਾ ਹੈ ਤੇ ਫਿਰ ਸਿੱਖ ਕਿਉਂ ਭਟਕਿਆ ਪਾਸੇ? ਸਭ ਤੋਂ ਜ਼ਰੂਰੀ ਹੈ ਗੁਰਬਾਣੀ ਦਾ ਅਦਬ, ਗੁਰਬਾਣੀ ਦਾ ਭੈ। ਗੁਰਮੁਖੋ ਗੁਰਬਾਣੀ ਦਾ ਡਰ ਮਨ ਵਿੱਚ ਹੋਵੇ ਸਾਡੇ ਕਿ ਮੈਂ ਬਾਣੀ ਨਹੀਂ ਪੜ੍ਹ ਰਿਹਾ, ਮੈਂ ਗੁਰੂ ਪਾਤਸ਼ਾਹ ਨਾਲ ਗੱਲਾਂ ਕਰ ਰਿਹਾ, ਗੁਰੂ ਪਾਤਸ਼ਾਹ ਮੇਰੇ ਸਾਹਮਣੇ ਬੈਠੇ ਹੈ। ਗੁਰਮੁਖੋ ਜਦੋਂ ਏਦਾਂ ਮਨ ਹੋ ਜਾਏਗਾ ਨਾ ਵੀ ਗੁਰੂ ਪਾਤਸ਼ਾਹ ਮੇਰੇ ਕੋਲ ਬੈਠੇਗਾ, ਫਿਰ ਸਾਡਾ ਦੋਹਰਾ ਜੀਵਨ ਹੈ ਨਾ, ਅੰਦਰੋਂ ਹੋਰ ਹੈ ਬਾਹਰੋਂ ਹੋਰ ਹੈ, ਗੁਰਮੁਖੋ ਖਤਮ ਹੋ ਜਾਏਗਾ।
ਔਰ ਜਿਸ ਦਿਨ ਗੁਰਮੁਖੋ ਜ਼ਿੰਦਗੀ ਅੰਦਰੋਂ ਬਾਹਰੋਂ ਇੱਕ ਹੋ ਗਈ, ਸੱਚੀ ਗੱਲ ਹੈ, ਉਸ ਦਿਨ ਕਰਾਮਾਤ ਵਾਪਰਦੀ ਹੈ।